ਸੀਸੀਟੀਵੀ 'ਚ ਕੈਦ ਇਹ ਤਸਵੀਰਾਂ ਨੇ ਪਟਿਆਲਾ ਦੇ ਰਜਿੰਦਰਾ ਹਸਪਤਾਲ ਦੀਆਂ, ਜਿੱਥੇ ਦਿਨ ਦਿਹਾੜੇ ਗੁੰਡਾਗਰਦੀ ਦਾ ਨੰਗਾ ਨਾਚ ਵੇਖਣ ਨੂੰ ਮਿਲਿਆ, ਜਿੱਥੇ ਕੁਝ ਨੌਜਵਾਨ ਇੱਕ ਟੋਲੀ ਦੇ ਵਿੱਚ ਆਉਂਦੇ ਨੇ ਤੇ ਹਸਪਤਾਲ 'ਚ ਜੇਰੇ ਇਲਾਜ ਨੌਜਵਾਨ ਨੂੰ ਕੁੱਟਦੇ ਨੇ। ਪਰ ਮਾਮਲਾ ਕੀ ਹੈ, ਇਹ ਵੀ ਦੱਸਦੇ ਹਾਂ। ਦਰਅਸਲ ਕੁਝ ਦਿਨ ਪਹਿਲਾਂ ਅਕਸ਼ੇ ਪਟਿਆਲਾ ਦੇ ਪੋਲੋ ਗਰਾਊਂਡ ਦੇ ਵਿੱਚ ਆਪਣੇ ਦੋਸਤਾਂ ਨੂੰ ਗੱਡੀ 'ਚ ਛੱਡ ਕੇ ਆਪਣੇ ਇੱਕ ਹੋਰ ਦੋਸਤ ਅਤੇ ਉਸ ਦੀ ਪਤਨੀ ਨੂੰ ਉਹਨਾਂ ਦੇ ਘਰ ਛੱਡਣ ਜਾ ਰਿਹਾ ਸੀ, ਪਰ ਰਸਤੇ ਦੇ ਵਿੱਚ ਇੱਕ ਕਾਲੀ ਸਵਿਫਟ 'ਚ ਬੈਠੇ ਨੌਜਵਾਨ, ਜਿਨ੍ਹਾਂ ਨੇ ਸ਼ਰਾਬ ਦਾ ਸੇਵਨ ਕੀਤਾ ਹੋਇਆ ਸੀ, ਸਾਈਡ ਮੰਗ ਰਹੇ ਸਨ ਤੇ ਸਾਈਡ ਨਾ ਮਿਲਣ ਤੇ ਅਣਪਛਾਤੇ ਨੌਜਵਾਨਾਂ ਨੇ ਗੱਡੀ ਰੋਕ ਕੇ ਅਕਸ਼ੇ ਅਤੇ ਉਸ ਦੇ ਦੋਸਤ ਤੇ ਤਲਵਾਰਾਂ ਨਾਲ ਹਮਲਾ ਕਰ ਦਿੱਤਾ ਤੇ ਇਹਨਾਂ ਨੌਜਵਾਨਾਂ ਨੇ ਨਾਲ ਬੈਠੀ ਮਹਿਲਾ ਦਾ ਵੀ ਧਿਆਨ ਨਹੀਂ ਕੀਤਾ। ਪਰ ਇਸ ਹਮਲੇ 'ਚ ਅਕਸ਼ੇ ਬੁਰੀ ਤਰ੍ਹਾਂ ਜ਼ਖਮੀ ਹੋ ਗਿਆ ਤੇ ਜਦੋਂ ਪੀੜਤ ਨੌਜਵਾਨ ਨੂੰ ਇਲਾਜ ਲਈ ਹਸਪਤਾਲ ਭਰਤੀ ਕੀਤਾ ਗਿਆ ਤਾਂ ਇਹ ਨੌਜਵਾਨ ਉਸ ਨੂੰ ਹਸਪਤਾਲ 'ਚ ਵੀ ਕੁੱਟਣ ਆ ਗਏ। ਹਾਲਾਂਕਿ ਪੀੜਤ ਨੌਜਵਾਨ ਦਾ ਕਹਿਣਾ ਹੈ ਕਿ ਨਾ ਤਾਂ ਉਹ ਇਹਨਾਂ ਨੂੰ ਜਾਣਦਾ ਹੈ ਤੇ ਨਾ ਹੀ ਉਸ ਦੀ ਕਿਸੇ ਨਾਲ ਕੋਈ ਪੁਰਾਣੀ ਰੰਜਿਸ਼ ਹੈ ਤੇ ਇਸ ਸਾਰੀ ਘਟਨਾ ਤੋਂ ਬਾਅਦ ਪਰਿਵਾਰ ਕਾਫੀ ਪਰੇਸ਼ਾਨ ਨਜ਼ਰ ਆ ਰਿਹਾ ਹੈ ਤੇ ਪਰਿਵਾਰਕ ਮੈਂਬਰ ਪੁਲਿਸ ਤੋਂ ਇਨਸਾਫ ਦੀ ਮੰਗ ਕਰ ਰਹੇ ਨੇ।
ਟੀਨਾ ਰਾਣੀ।
ਕੀ ਗੱਲ ਹੋਈ ਸੀ?
ਗੱਲ ਤਾਂ ਕੁਛ ਨਹੀਂ, ਅਸੀਂ ਤਾਂ ਘਰੇ ਸੀਗੇ ਜੀ, ਬੱਚੇ ਗਏ ਹੋਏ ਸੀ ਅਤੇ ਇਹ ਅਚਾਨਕ ਹੀ ਮੈਨੂੰ ਡਾਟਰ ਇਨ ਲਾ ਦਾ ਫੋਨ ਆਇਆ, ਸਵਾ ਕੁ ਨੌ ਵਜੇ ਦੀ ਗੱਲ ਹੈ ਜੀ। ਅਸੀਂ ਰਜਿੰਦਰਾ ਹੋਸਪਿਟਲ ਪਹੁੰਚੇ ਵੀ ਮੰਮੀ ਇਸ ਤਰ੍ਹਾਂ ਇਸ ਤਰ੍ਹਾਂ ਸਾਡੇ 'ਤੇ ਹਮਲਾ ਹੋ ਗਿਆ ਅਤੇ ਵੀ ਮੈਂ ਕਿਹਾ ਸੱਟ ਸੁੱਟ? ਕਹਿੰਦੀ ਅਕਸ਼ੇ ਦੇ ਬਹੁਤ ਸੱਟਾਂ ਲੱਗੀਆਂ ਨੇ, ਸਿਰ ਪਾੜਤਾ ਅਕਸ਼ੇ ਦਾ। ਠੀਕ ਹੈ ਜੀ, ਅਸੀਂ ਹਜੇ ਸਟੈਂਡ ਸੀਗੇ, ਮੈਨੂੰ ਨਹੀਂ ਪਤਾ ਵੀ ਇਹ ਬੰਦੇ ਨੇ। ਉਹ ਰਜਿੰਦਰਾ ਹੋਸਪਿਟਲ 'ਚੋਂ ਦੋ ਤਿੰਨ ਗੱਡੀਆਂ ਲੈ ਕੇ ਬਹੁਤ ਹੰਗਾਮਾ ਹੋ ਰਿਹਾ ਸੀ ਉੱਥੇ। ਸਾਨੂੰ ਨਹੀਂ ਪਤਾ, ਅੰਦਰ ਜਾ ਕੇ ਪਤਾ ਲੱਗਿਆ। ਅਤੇ ਰਜਿੰਦਰਾ ਹੋਸਪਿਟਲ ਦੇ ਕਿਸੇ ਵੀ ਡਾਕਟਰ ਨੇ, ਕਿਸੇ ਨੇ ਇਹ ਨਹੀਂ ਸੋਚਿਆ ਵੀ ਅਸੀਂ ਪੁਲਿਸ ਨੂੰ ਫੋਨ ਕਰੀਏ ਜਾਂ ਕੀ ਹੈ। ਅਤੇ ਜਿਹੜਾ ਬਲੰਟ ਲਿਖਦੇ, ਸੱਟਾਂ ਬਲੰਟ, ਸ਼ਾਰਪ ਨੂੰ ਬਲੰਟ ਕਰਤਾ। ਅਤੇ ਰਜਿੰਦਰਾ ਹੋਸਪਿਟਲ 'ਚ ਨਾ ਕੋਈ ਅਟੈਂਡ ਕਰ ਰਿਹਾ ਨਾ ਕੁਛ। ਇਸ ਸੰਬੰਧੀ ਮੈंने ਰਜਿੰਦਰਾ ਹੋਸਪਿਟਲ ਦੇ ਇੰਚਾਰਜ ਡਾਕਟਰ ਰੇਖੀ ਨਾਲ ਵੀ ਗੱਲ ਕੀਤੀ ਹੈ ਕਿ ਉਹ ਕਹਿੰਦੇ ਅਕਸ਼ੇ ਨਾਲ ਕੌਣ ਹੈ? ਮੈਂ ਕਿਹਾ ਜੀ ਮੈਂ ਹਾਂ। ਬਲੱਡ ਜਿਹੜੇ ਸਟਿਚ ਲਾਏ ਸੀ ਉਹਦੇ ਵੀ ਸਟਿਚ ਦੇ ਵੀ ਕਹਿੰਦੇ ਤੁਸੀਂ ਧੋਓ ਇਹ ਜਿਹੜੇ ਉਹਨਾਂ ਨੇ ਇੰਸਟਰੂਮੈਂਟ ਯੂਜ ਕੀਤੇ ਸੀ। ਇੰਨਾ ਬੁਰਾ ਹਾਲ ਹੈ ਰਜਿੰਦਰਾ ਹੋਸਪਿਟਲ ਦਾ।
ਮੈਮ, ਲੜਾਈ ਹੋਈ ਹੈ, ਕੋਈ ਪਹਿਲੇ ਰੰਜਿਸ਼ ਸੀਗੀ ਜਾਂ ਕੋਈ?
ਕੋਈ ਰੰਜਿਸ਼ ਨਹੀਂ ਜੀ, ਕੋਈ ਨਹੀਂ, ਅਸੀਂ ਵੈਸੇ ਹੀ ਨਹੀਂ ਕਿਸੇ ਨਾਲ ਅਸੀਂ ਲੜਾਈ, ਸਾਡੇ ਬੱਚੇ ਤਾਂ ਅਸੀਂ ਗੁਰੂ ਦੇ ਲੜ ਲੱਗੇ ਹੋਏ ਹਾਂ, ਅਸੀਂ ਤਾਂ ਵੈਸੇ ਕੋਈ ਲੜਾਈ ਝਗੜੇ 'ਚ ਨਹੀਂ ਪੈਂਦੇ।
ਹੁਣ ਕਾਨੂੰਨੀ ਕਾਰਵਾਈ ਚਾਹੁੰਦੇ?
ਕਾਰਵਾਈ ਤਾਂ ਕਾਨੂੰਨ ਮੁਤਾਬਕ ਚਾਹੁੰਦੇ ਹਾਂ ਜੀ। ਦੇਖੋ ਹੁਣ ਸਾਡੇ ਬੱਚੇ ਫੀਲਡ ਜੋਬ ਹੈ ਇਹਨਾਂ ਦੀ, ਬੈਂਕ 'ਚ ਲੱਗੇ ਹੋਏ ਨੇ ਦੋਨੋਂ। ਇੱਥੋਂ ਤੱਕ ਕਿ ਇੱਥੋਂ ਤੱਕ ਕਿ ਕੋਤਵਾ ਉੱਥੇ ਚੌਂਕੀ ਹੈਗੀ ਆ ਰਜਿੰਦਰਾ ਹੋਸਪਿਟਲ ਐਮਰਜੈਂਸੀ ਦੇ ਨਾਲ, ਉੱਥੇ ਕੋਈ ਇੰਚਾ ਇਹਨਾਂ ਦਾ ਪੁਲਿਸ ਵਾਲਿਆਂ ਦਾ ਕੋਈ ਬੰਦਾ ਵੀ ਨਹੀਂ ਸੀਗਾ।
ਕੰਪਲੇਂਟ ਕਰਾਈ?
ਦੇਖੋ ਕਿਵੇਂ ਗੁੰਡੇ ਰਜਿੰਦਰਾ ਹੋਸਪਿਟਲ 'ਚ ਕਿਵੇਂ ਐਂਟਰ ਹੋ ਗਏ, ਦੱਸੋ।
ਕੰਪਲੇਂਟ ਕਰਾਈ ਥਾਣੇ 'ਚ?
ਕੰਪਲੇਂਟ ਵੀ ਮੈਂ ਹੀ ਉੱਥੇ ਜਾ ਕੇ ਚੌਂਕੀ ਇੰਚਾਰਜ ਦਾ, ਮੈਂ ਇੱਕ ਸਿਕਿਉਰਿਟੀ ਗਾਰਡ ਨੂੰ ਪੁੱਛਿਆ ਵੀ ਮੈਨੂੰ ਨੰਬਰ ਦਿਓ ਚੌਂਕੀ, ਕਹਿੰਦਾ ਸਾਨੂੰ ਨਹੀਂ ਪਤਾ, ਕੋਈ ਅਟੈਂਡ ਨਹੀਂ ਕਰਦਾ ਜੀ ਉੱਥੇ ਰਜਿੰਦਰ।
ਮੈਮ, ਕਿਹੜੇ ਥਾਣੇ 'ਚ ਕੰਪਲੇਂਟ ਕਰਾਈ?
ਮੈਂ ਤਾਂ ਉੱਥੇ ਹੀ ਉਹਨਾਂ ਦੇ ਫਿਰ ਮੈਂ ਹੀ ਜਾ ਕੇ ਰਿਪੋਰਟ ਕੀਤੀ ਨਾ ਉੱਥੇ ਚੌਂਕੀ 'ਚ, ਮੈਂ ਹੀ ਉਹਨਾਂ ਦੀ ਜਿਹੜੀ ਐਮ ਐਲ ਆਰ ਕੱਟੀ ਹੈ ਉਹਦੀ ਰਿਪੋਰਟ ਲੈ ਕੇ ਮੈਂ ਹੀ ਉਹਨਾਂ ਨੂੰ ਫੋਨ ਕੀਤਾ। ਥਾਣੇ ਵਾਲੇ ਕਹਿੰਦੇ, ਮੈਂ S H O division number ਦੋ ਨੂੰ ਫੋਨ ਕੀਤਾ ਰਾਤ ਨੂੰ, ਅਤੇ ਉਹ ਕਹਿੰਦੇ ਵੀ ਏ ਐਸ I ਆਊਗਾ ਬਲਜਿੰਦਰ ਸਿੰਘ। ਜਦੋਂ ਬਲਜਿੰਦਰ ਸਿੰਘ ਆਇਆ, ਸਾਰੀ ਰਾਤ ਸਾਨੂੰ ਘੁਮਾਇਆ ਇਹਨਾਂ ਨੇ, ਚਾਰ ਵੱਜ ਗਏ ਸਾਨੂੰ। ਕਦੇ ਪਰਚੀ 'ਚ ਇਹ ਕਰਾ ਕੇ ਲਿਆਓ, ਕਦੇ ਇਹ ਕਰਾ ਕੇ ਲਿਆਓ ਕਟਿੰਗ। ਰਜਿੰਦਰਾ ਹੋਸਪਿਟਲ 'ਚ ਕੋਈ ਠੀਕ ਅਟੈਂਡ ਉਹਨਾਂ ਨੇ ਸਾਨੂੰ ਨਹੀਂ ਕੀਤਾ। ਬੱਚੇ ਦਾ ਇੰਨੀ ਬਲੀਡਿੰਗ ਹੋ ਗਈ, ਬੱਚੇ ਦਾ ਸਿਰ ਪਾੜ ਤਾ, ਸਾਰੀ ਰਾਤ ਉਹਨੂੰ ਲੈ ਲੈ ਕੇ ਅਸੀਂ ਫਿਰਦੇ ਰਹੇ। ਕੋਈ ਨਾ ਉੱਥੇ ਕੋਈ ਉਹ ਹੈ, ਨਾ ਪੁਲਿਸ ਵਾਲਿਆਂ ਨੇ ਕੋਈ ਕਾਰਵਾਈ ਕੀਤੀ।
ਚਲੋ
ਉਲਟਾ ਕਾਰਵਾਈ ਤਾਂ ਚਾਹੁੰਦੇ ਹਾਂ ਜੀ ਇਹੀ ਵੀ ਗੁੰਡੇ ਬਦਮਾਸ਼ਾਂ ਨੂੰ ਥੋੜ੍ਹੀ ਖੁੱਲ੍ਹਾ ਛੱਡਣਾ। ਉਹ ਉੱਪਰੋਂ ਪ੍ਰੈਸ਼ਰਾਈਜ਼ ਮੈਨੂੰ ਹੋਇਆ ਵੀ ਮੈਂ ਉਹ ਕੀ ਕਹਿੰਦੇ ਤੁਸੀਂ ਸਮਝੌਤਾ ਕਰ ਲਓ। ਮੈਂ ਮੈਂ ਕਿਹਾ ਸਾਡੀ ਕੋਈ ਲੜਾਈ ਨਹੀਂ ਜੀ, ਕਿਸੇ ਕਿਸੇ ਦੇ ਥਰੂ ਫੋਨ ਆਏ ਨੇ। ਹਾਂਜੀ।
ਅਕਸ਼ੇ ਮੇਰਾ ਨਾਮ।
ਹਾਂਜੀ, ਕੀ ਕਰਦੇ ਹੋ ਜੀ?
ਮੈਂ ਬੈਂਕ 'ਚ ਜੋਬ ਕਰਦਾ, ਰਿਲੇਸ਼ਨਸ਼ਿਪ ਆਫਿਸਰ।
ਕਿਹੜੇ ਬੈਂਕ ਤੇ ਸਰ?
ਸਰ, ਮੈਂ ਡਿਟੇਲ ਨਹੀਂ ਡਿਕਲੇਅਰ ਕਰ ਸਕਦਾ, ਰਿਸਕ ਹੈ।
ਅੱਛਾ, ਤੇ ਸਰ ਜਿਹੜਾ ਹਮਲਾ ਹੋਇਆ, ਮਾਮਲਾ ਕੀ ਸੀ ਇਹ?
ਸਰ, ਮਾਮਲਾ ਕੁਛ ਨਹੀਂ ਸੀਗੇ, ਅਣਜਾਣ ਸੀਗੇ ਸਾਰੇ। ਆਹਮਣੇ ਸਾਹਮਣੇ ਗੱਡੀ ਸੀਗੀ, ਉਹ ਨਸ਼ੇ 'ਚ ਧੁੱਤ ਸੀਗੇ। ਬਸ ਉਹ ਬਾਹਰ ਨਿਕਲੇ, ਆਉਂਦੇ ਸਾਰ ਹੀ ਹਮਲਾ ਕਰਤਾ। ਮੇਰੇ ਸਾ ਮੇਰੇ ਨਾਲ ਫੈਮਿਲੀ ਨਾਲ ਸੀਗਾ ਮੈਂ, ਮੇਰੇ ਨਾਲ ਮੇਰੇ ਭਾਬੀ ਸੀਗੇ, ਉਹਨਾਂ ਦੀ ਵੀ ਉਹਨਾਂ ਨੇ ਸ਼ਰਮ ਨਹੀਂ ਕੀਤੀ, ਉਹਨਾਂ 'ਤੇ ਵੀ ਅਟੈਕ ਕਰਨ ਦੀ ਕੋਸ਼ਿਸ਼ ਕੀਤੀ ਹੈ।
ਕਿੰਨੇ ਲੋਕ ਸੀ ਉਹ?
ਗੱਡੀ 'ਚ ਤਿੰਨ ਨਿਕਲੇ, ਬਾਕੀ ਉਹਨਾਂ ਦਾ ਮੁਹੱਲਾ ਪਿੱਛੋਂ ਪਤਾ ਨਹੀਂ ਕਿੱਥੋਂ ਲੋਕ ਆ ਗਏ, ਕੋਈ ਅੰਦਾਜ਼ਾ ਨਹੀਂ ਹੈ।
ਤੇ ਜਿਹੜੀ ਪਹਿਲੀ ਲੜਾਈ ਹੋਈ ਸੀ, ਕਿੱਥੇ ਹੋਈ ਸੀ ਇਹ?
ਮਤਲਬ ਲੜਾਈ ਤਾਂ ਹੋਈ ਨਹੀਂ ਕੋਈ, ਹਮਲਾ ਹੋਇਆ ਜੀ।
ਜਿਹੜੀ ਪਹਿਲਾਂ ਤੁਹਾਡੇ ਉੱਤੇ ਹਮਲਾ ਕੀਤਾ, ਕਿਹੜੀ ਜਗ੍ਹਾ ਹੋਇਆ?
ਇਹ ਜੀ ਫਾਇਰ ਬ੍ਰਿਗੇਡ ਵਾਲੀ ਸਾਈ ਮਾਰਕੀਟ 'ਚ fire brigade fire brigade fire brigade ਵਾਲੀ ਜਿਹੜੀ ਗਲੀ ਹੈ, ਉੱਧਰ ਹੋਇਆ ਸੀਗਾ ਜੀ।
ਸਾਈ ਮਾਰਕੀਟ। ਉਸ ਤੋਂ ਬਾਅਦ ਤੁਸੀਂ ਰਜਿੰਦਰਾ ਐਡਮਿਟ ਕੀਤੇ ਗਏ ਹੈ?
ਹਾਂਜੀ, ਮੈਂ ਐਡਮਿਟ ਕੀਤਾ ਗਿਆ ਉੱਥੇ।
ਫਿਰ
ਮੈਂ ਅਨਕੌਂਸ਼ੀਅਸ ਸੀਗਾ, ਮੈਂ ਬੈੱਡ 'ਤੇ ਸੀਗਾ। ਉਹਨਾਂ ਨੇ ਆ ਕੇ ਡਾਇਰੈਕਟ ਮੇਰੇ 'ਤੇ ਹਮਲਾ ਕਰਤਾ ਅਤੇ ਧਮਕੀ ਮਤਲਬ ਦਿੱ- ਦਿੱਤੀ।
ਇਹ ਐਮਰਜੈਂਸੀ ਵਾਰਡ ਵਿੱਚ ਹੀ ਹੋਇਆ ਸਾਰਾ ਕੁਝ?
ਹਾਂਜੀ ਹਾਂਜੀ, ਐਮਰਜੈਂਸੀ ਚਾਰ ਨੰਬਰ ਰੂਮ।
ਤੇ ਉੱਥੇ ਸਿਕਿਉਰਿਟੀ ਵਗੈਰਾ ਜਿਤਨੀ ਹੁੰਦੀ ਹੈ, ਸਿਕਿਉਰਿਟੀ ਹੈ ਸੀ ਕੋਈ ਉੱਥੇ?
ਸਿਕਿਉਰਿਟੀ ਸੀਗੀ, ਪਰ ਕੁਛ ਨਹੀਂ ਰੋਕਿਆ ਨਹੀਂ ਕਿਸੇ ਨੇ, ਕਿਸੇ ਨੇ ਨਹੀਂ ਰੋਕਿਆ।
ਕਿਸੇ ਨੇ ਨਹੀਂ ਰੋਕਿਆ? ਡਾਕਟਰ ਮੌਜੂਦ ਸੀ ਜਦ?
ਡਾਕਟਰ ਮੌਜੂਦ ਸੀਗੇ ਉੱਥੇ, ਸਾਰੀ ਟੀਮ ਸੀਗੀ, ਸਾਰਾ ਸਟਾਫ ਸੀਗਾ, ਪਰ ਬੰਦੇ ਕਾਫੀ ਸੀਗੇ ਉਹ।
ਜੀ, ਐਕਚੁਅਲੀ ਸਾਡੇ 'ਤੇ ਹੋਇਆ ਅਟੈਕ ਹੈ। ਮੈਂ ਆਪਣੀ ਵਾਈਫ, ਮੇਰੇ ਨਾਲ ਅਕਸ਼ੇ ਸੀਗਾ ਮੁੰਡਾ ਅਤੇ ਇੱਕ ਮੁੰਡਾ ਹਿਮਾਂਸ਼ੂ ਸੀਗਾ। ਅਸੀਂ ਹਿਮਾਂਸ਼ੂ ਨੂੰ ਪੋਲੋ ਗਰਾਊਂਡ ਤੋਂ ਘਰੇ ਛੱਡਣ ਜਾ ਰਹੇ ਸੀਗੇ ਅਤੇ ਅਚਾਨਕ ਬਾਜਾਖਾਨਾ ਮੁਹੱਲਾ ਵੱਜਦਾ ਉੱਥੇ, ਅਤੇ ਉੱਥੇ ਕੁਛ ਮੁੰਡੇ ਬਲੈਕ ਕਲਰ ਦੀ ਸਵਿਫਟ ਸਵਿਫਟ 'ਚ ਬੈਠ ਕੇ ਸ਼ਰਾਬ ਪੀ ਰਹੇ ਸੀਗੇ। ਅਤੇ ਜਿਵੇਂ ਅਸੀਂ ਗੱਡੀ ਲਾਈ ਮੂਹਰੇ ਜਾ ਕੇ ਅਤੇ ਮਤਲਬ ਜਿਵੇਂ ਸਾਈਡ ਅਸੀਂ ਲੰਘਣਾ ਸੀਗਾ ਅਤੇ ਇੱਕ ਸਾਈਡ ਤੂਫਾਨ ਗੱਡੀ ਸੀਗੀ, ਦੂਜੀ ਸਾਈਡ ਉਹਨਾਂ ਦੀ ਗੱਡੀ ਖੜ੍ਹੀ ਸੀਗੀ। ਉਹਨਾਂ ਨੇ ਰਾਹ ਨਹੀਂ ਦਿੱਤਾ ਅਤੇ ਅਚਾਨਕ ਆ ਕੇ ਨਾ ਕਿਰਪਾਨ ਲੈ ਕੇ ਆਇਆ ਮੁੰਡਾ ਬਾਹਰ ਅਤੇ ਉਹਨੇ ਆ ਕੇ ਹਮਲਾ ਕਰਨਾ ਸਟਾਰਟ ਕਰਤਾ। ਮੈਂ ਬਾਹਰ ਨਿਕਲਿਆ ਸੀ ਗੱਡੀ 'ਚੋਂ ਅਤੇ ਮੇਰੇ ਨਾਲ ਫਿਰ ਆ ਵੀ ਨਿਕਲ ਗਏ ਸਾਰੇ ਬਾਹਰ। ਮਤਲਬ ਸਾਰਿਆਂ 'ਤੇ ਹਮਲਾ ਕੀਤਾ ਇਹਨਾਂ ਨੇ, ਸੱਤ ਅੱਠ ਜਣੇ ਸੀਗੇ। ਅਤੇ ਉਸ ਤੋਂ ਬਾਅਦ ਅਸੀਂ ਰਜਿੰਦਰਾ ਹੋਸਪਿਟਲ ਗਏ ਹਾਂ। ਰਜਿੰਦਰਾ ਹੋਸਪਿਟਲ ਵੀ ਸਾਡੇ ਪਿੱਛੇ ਆ ਗਏ ਅਟੈਕ ਕਰਨ ਲਈ। ਅਕਸ਼ੇ ਸੀਗਾ ਰਜਿੰਦਰਾ ਹੋਸਪਿਟਲ 'ਚ ਚਾਰ ਨੰਬਰ ਐਮਰਜੈਂਸੀ ਚਾਰ ਨੰਬਰ ਰੂਮ 'ਚ, ਅਤੇ ਉਹਨੂੰ ਬੈੱਡ 'ਤੇ ਪਏ ਨੂੰ ਵੀ ਕੁੱਟਮਾਰ ਕਰਕੇ ਗਏ ਨੇ ਛੇ ਸੱਤ ਮੁੰਡੇ ਆ ਕੇ।
ਬਸ ਇਹ ਸੀਗਾ ਜੀ।
ਕਾਰਵਾਈ ਕਿਉਂ ਕਰਾਈ ਪਹਿਲਾਂ ਵੀ
ਕੋਈ ਪ ਪੁਰਾਣਾ ਕੁਛ ਨਹੀਂ ਹੈ ਜੀ, ਅਸੀਂ ਜਾਣਦੇ ਵੀ ਨਹੀਂ ਉਹਨਾਂ ਨੂੰ, ਕੁਛ ਨਹੀਂ ਹੈ ਇੱਦਾਂ ਦਾ। ਬਾਕੀ ਸਾਡੀ ਤਾਂ ਅੱਜ ਤੱਕ ਕਦੇ ਕਦੇ ਕਿਸੇ ਨਾਲ ਲੜਾਈ ਵੀ ਨਹੀਂ ਹੋਈ।
ਉਹਨਾਂ ਵੱਲੋਂ ਕਾਰਵਾਈ।
ਹਾਂਜੀ,
ਉਹਨਾਂ ਵੱਲੋਂ ਕਾਰਵਾਈ।
ਇਨਸਾਫ ਚਾਹੁੰਦਾ ਜੀ, ਵੱਧ ਤੋਂ ਵੱਧ ਕਾਰਵਾਈ ਹੋਵੇ ਉਹਨਾਂ ਤੋਂ, ਉਹਨਾਂ 'ਤੇ।
ਪਟਿਆਲਾ ਤੋਂ ਚਰਨਜੀਤ ਕੋਹਲੀ ਦੀ ਰਿਪੋਰਟ, Daily Bites.